ਇਹ ਸੁਲਤਾਨ ਦਾ ਰਿਜ਼ਲਟ ਆ ਬਈ ਮੁਸਤਾਕ ਵਾਲੇ ਬੱਕਰੇ ਦਾ।
ਇਹ ਸੁਲਤਾਨ ਦਾ ਰਿਜ਼ਲਟ ਆ ਮੁਸਤਾਕ ਵਾਲੇ ਬੱਕਰੇ ਦਾ ਨਾ।
ਹਾਂ।
ਕਰੀ ਮੂੰਹ ਇੱਧਰ ਨੂੰ।
ਇੱਧਰ ਕਰ।
ਦੇਖੋ ਬਈ ਕੰਨ ਇਹਦੇ। ਕਿੰਨੀਆਂ ਬੱਕਰੀਆਂ ਸੂਪੀਆਂ ਹਜੇ?
ਇਹ ਬਈ ਆਪਣੇ ਕੋਲੇ ਤਿੰਨ ਚਾਰ ਕੁ ਬੱਕਰੀਆਂ ਸੂਈਆਂ ਚਾਰ ਕ।
ਇਹ ਚਾਰ ਕ ਬੱਕਰੀਆਂ ਸੀ ਨੇ।
ਹਾਂ।
ਦੋ ਦੋ ਮੇਮਣੇ ਦੇ ਤੇ?
ਹਾਂ ਦੋ ਦੋ ਤਿੰਨ ਤਿੰਨ ਵੀ ਦੇ ਦਿੰਦੀਆਂ ਕੋਈ ਇੱਕ ਵੀ ਦੇ ਦਿੰਦੀ ਆ।
ਤਿੰਨ ਤਿੰਨ ਵੀ ਦੇ ਦਿੰਦੇ ਨੇ। ਦੁੱਧ ਪੱਖੋਂ ਕਿਵੇਂ ਨੇ ਬਾਈ ਆਪਣੀ ਇਹ?
ਪੂਰੀਆਂ ਵਧੀਆ ਬੱਕਰੀਆਂ ਬਈ।
ਕਥਾਨੇ ਇਹਨਾਂ ਨੂੰ ਜਗਾ ਕੇ ਚੋ ਵੀ ਸਕਦੇ ਹੋ ਜੇ ਕਿਸੇ ਨੇ ਦੁੱਧ ਖਾਤਰ ਲੈਣੀਆਂ ਨੇ। ਆ ਲੇਵਾ ਦੇਖ ਲਓ ਲੋ ਇਹਦਾ। ਹੂੰ ਦੁੱਧ ਨੂੰ ਚੰਗੇ।
ਬਾਕੀ ਤੁਸੀਂ ਦੇਖ ਸਕਦੇ ਹੋ 12 1 ਵਜੇ ਹਜੇ ਤੇ ਸੁਬਹ ਹੀ ਦੁੱਧ ਚੰਗਾਇਆ ਗਿਆ ਦੁਪਹਿਰੇ ਹੀ ਹੋਇਆ ਹਜੇ।
ਹੂੰ। ਹਾਂ ਹਾਂ। ਲਓ ਬਾਈ ਇਹ ਤੋਂ ਕ੍ਰਾਸ ਨੇ।
ਹਾਂ
ਇਹਦੀ ਹਾਈਟ ਕਿੰਨੀ ਆ ਬਾਈ?
ਇਹ
ਬਈ 44 ਕੁ ਇੰਚ ਹੈਗੀ ਆ ਬਈ।
44 ਇੰਚ ਹਾਈਟ ਆ ਤੇ ਬਾਕੀ ਤੁਸੀਂ ਲੈਂਥ ਦੇਖ ਸਕਦੇ ਹੋ ਬਾਈ ਬਹੁਤ ਵਧੀਆ। ਦੋਸਤੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੱਕਰੀਆਂ ਦਿਖਾਵਾਂਗੇ 8-10 ਜਿਹੜੀਆਂ ਕਿ ਬਕਿਆਊ ਨੇ। ਫਾਰਮ ਦੇ ਵਿੱਚ ਨੇ ਤੇ ਬਾਈਆਂ ਤੋਂ ਪਿੰਡ ਪੁੱਛਦੇ ਆ ਵੀ ਕਿਹੜਾ ਗਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਬਾਈ ਮੇਰਾ ਨਾਮ ਹਰਵਿੰਦਰ ਸਿੰਘ
ਬਾਈ ਨਾਂ ਕੀ ਆਪਣਾ? ਠੀਕ ਆ ਬਾਈ ਤੁਹਾਡਾ।
ਆਪਣਾ ਕੁਲਵਿੰਦਰ ਸਿੰਘ ਜੀ।
ਠੀਕ ਆ ਤੇ ਬਾਈ ਕਿੰਨੇ ਨਾਗ ਬਕਿਆਊ ਨੇ ਫਾਰਮ ਦੇ ਵਿੱਚ?
ਸੱਤ ਅੱਠ ਨਾਗ ਆ ਬਾਈ ਹੂੰ
7-8 ਠੀਕ ਆ ਇਹਨਾਂ ਚ ਸੂਈਆਂ ਕਿੰਨੀਆਂ ਨੇ?
ਸੂਈਆਂ ਬੱਕਰੀਆਂ ਦੋ ਹੀ ਆ ਬਈ ਇਹਨਾਂ 'ਚ ਹੂੰ।
ਇਹ ਦੋ ਨੇ ਹੈ। ਤੇ ਬਾਕੀ ਗੱਭਣ ਨੇ ਬਾਈ?
ਬਾਕੀ ਗੱਬਣਾ ਬਈ ਹਾਂ ਕਨਫਰਮ ਬਾਈ ਹਾਂ ਹਾਂ
ਗਰੰਟਡ ਕਨਫਰਮ ਨੇ। ਬਾਈ ਤੁਹਾਨੂੰ ਬੱਕਰਾ ਵੀ ਦਿਖਾ ਦਾਂਗੇ ਵੀ ਜਿਹਤੋਂ ਗੱਭਣ ਨੇ ਉਹ। ਤੇ ਰਿਜ਼ਲਟ ਦਿਖਾਉਂਦੇ ਆ ਤੁਹਾਨੂੰ ਪਹਿਲਾਂ ਉਹ ਬੱਕਰੇ ਦਾ ਜਿਹਤੋਂ ਗੱਭਣ ਨੇ।
ਹਾਂ ਵੀਡੀਓ ਵੀ ਮਿਲ ਜਾਵੇ ਵੀਡੀਓ ਹੁੰਦੀ ਆ ਆਪਣੇ ਕੋਲ।
ਆਹ ਦੋ ਸੂਈਆਂ ਨੇ ਨਾ।
ਹਾਂ ਇਹ ਦੋ ਸੂਈਆਂ
ਇਹਦੀ ਇੱਕ ਬੱਚਾ
ਠੀਕ ਆ ਇਹਦਾ ਬੱਚਾ ਕਿਹੜਾ ਬਾਈ?
ਇਹਦਾ ਵਿੱਚ ਆ ਵੀ ਕਾਲਾ
ਇਹਦਾ ਆਹ ਕਾਲਾ।
ਲਓ ਬਾਈ ਬੱਚਾ ਦਿਖਾਓ ਪਹਿਲਾਂ ਬੱਚਾ ਦਿਖਾਉਣਾ ਮੈਂ।
ਪੂਰੇ ਚੰਗੇ ਬਰੀਡਰ ਦਾ ਵੀਰੇ।
ਹੂੰ। ਇਹਦੀ ਲੈਂਥ ਦੇਖੋ ਬਾਈ ਕੰਨਾਂ ਦੀ ਹੁਣੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹ ਚਾਰ ਕੁ ਦਿਨਾਂ ਦਾ ਹੋਵੇ
ਇਹ ਚਾਰ ਕੁ ਦਿਨਾਂ ਦਾ?
ਹਾਂ।
ਹਾਂ ਹਾਂ
ਠੀਕ ਹੈ। ਬੱਕਰੀ ਦੀ ਕੀ ਡਿਟੇਲ ਆ ਬਾਈ ਇਹਦੀ?
ਬੱਕਰੀ ਅੱਠ ਦਿਨ ਦਾ ਬਈ ਨਵੇਂ ਇਹ ਹਾਂ ਬਈ
ਨਵੇਂ ਅੱਠ ਦੰਦ। ਠੀਕ ਹੈ। ਸੂਆ ਦੂਜਾ ਇਹਦਾ?
ਤੀਜਾ।
ਇਹ ਸੂਆ ਤੀਜਾ ਬਈ ਹਾਂ
ਤੀਜਾ ਸੂਆ ਹੈ। ਠੀਕ ਹੈ। ਰੰਗ ਹੈਗਾ ਇਹਦਾ ਸ਼ੇਰਾ ਹਨਾ?
ਹਾਂ।
ਹਾਂ
ਤੇ ਇਹਨੇ ਇੱਕ ਹੀ ਦਿੱਤਾ ਸੀ ਬਾਈ?
ਇੱਕ ਇੱਕ ਹੀ ਬੱਚਾ ਬਈ ਨਾ ਨਹੀਂ ਨਹੀਂ
ਕਹਿੰਦਾ ਐਂ ਤਾਂ ਨਹੀਂ ਵੀ ਤੋੜ ਲਏ ਬੱਚੇ।
ਨਹੀਂ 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 ਉਹ
ਬਈ
ਉਹ ਕੰਮ ਤਾਂ ਨਹੀਂ ਕਰਦੇ।
ਕੰਮ ਹੀ ਨਹੀਂ ਹੈਗਾ ਸਾਡਾ। ਨਾ ਨਹੀਂ।
ਨਾ ਨਾ ਬਈ
ਠੀਕ ਹੈ।
ਜੇ ਇੱਕ ਆ ਤਾਂ ਇੱਕ ਦੇਵਾਂਗੇ ਜੇ ਦੋ ਆ ਦੋ ਦੇ ਦਾਂਗੇ ਤਿੰਨ ਆ ਤਿੰਨ ਵੀ ਦੇ ਦਾਂਗੇ ਯਾਰ।
ਤਿੰਨ ਵੀ ਦੇ ਦੋਗੇ।
ਹਾਂ।
ਠੀਕ ਹੈ। ਆ ਆ ਇਹਦਾ ਡੱਬਾ ਹੈ।
ਇਹ ਡੱਬਾ ਇਹਦਾ
ਹਾਂ ਡੱਬਾ ਇਹਦਾ।
ਇਹ ਵੀ ਮੇਮਣਾ
ਹਾਂ ਇਹ ਵੀ ਬੱਕਰਾ ਹੀ ਆ।
ਇਹ ਵੀ ਬੱਕਰੇ ਆ।
ਬੱਕਰੀ ਹੈ।
ਹੂੰ।
ਠੀਕ ਹੈ। ਬਾਈ ਪਹਿਲਾਂ ਤੁਸੀਂ ਬੱਚੇ ਦੇਖ ਲਓ ਤੇ ਇਹ ਬੱਕਰੀ ਦੀ ਡਿਟੇਲ
ਇਹ ਵੀ ਅੱਠ ਦੰਦ ਆ ਬਈ ਪੂਰੇ।
ਇਹ ਵੀ ਅੱਠ ਦੰਦ ਆ।
ਹਾਂ ਤੀਜਾ ਸੂਈ ਆ।
ਠੀਕ ਹੈ ਇਹਦਾ ਝੋਲਾ ਝੋਲਾ ਲਾ ਕੇ ਦਿਖਾਈਏ।
ਇਹ ਆਪਣੇ ਘਰ ਦੀਆਂ ਪੱਠੇ ਪਾਲੀਆਂ ਜਾਂ ਬਈ ਪਹਿਲਾਂ ਤੋਂ
ਹੁਣ ਬਾਈ ਥਾਂ ਤੁਹਾਨੂੰ ਦਿਖਾ ਦਿੰਨੇ ਆ। ਦੁੱਧ ਪੱਖੋਂ ਕਿਵੇਂ ਨੇ ਬਾਈ ਆਪਣੀ ਇਹ?
ਪੂਰੀਆਂ ਵਧੀਆ ਬੱਕਰੀਆਂ ਬਈ।
ਠੀਕ ਹੈ। ਕਹਿ ਕਹਿ ਬਾਈ ਮੈਂ ਮੇਮਣਾ ਗਾ ਚਾਹੀਦੀ ਇੱਕ ਥਾਂ ਇਹਨਾਂ ਨੂੰ ਜਗਾ ਕੇ ਚੋ ਵੀ ਸਕਦੇ ਹੋ ਜੇ ਕਿਸੇ ਨੇ ਦੁੱਧ ਖਾਤਰ ਲੈਣੀਆਂ ਨੇ। ਆ ਲੇਵਾ ਦੇਖ ਲਓ ਲੋ ਇਹਦਾ। ਹੂੰ ਦੁੱਧ ਨੂੰ ਚੰਗੇ।
ਬਾਕੀ ਤੁਸੀਂ ਦੇਖ ਸਕਦੇ ਹੋ 12 1 ਵਜੇ ਹਜੇ ਤੇ ਸੁਬਹ ਹੀ ਦੁੱਧ ਚੰਗਾਇਆ ਗਿਆ ਦੁਪਹਿਰੇ ਹੀ ਹੋਇਆ ਹਜੇ।
ਹੂੰ। ਹਾਂ ਹਾਂ। ਤੇ ਉਹ ਕਿਹੜੀ ਲਾਈਨ ਦੀਆਂ ਨੇ ਬਾਈ ਇਹ? ਕਿ ਆਪਣੇ ਘਰ ਦੀਆਂ ਨੇ?
ਇਹ ਨਹੀਂ ਘਰ ਦੀਆਂ ਪੱਠਾਂ ਵੀ ਆਪਣੇ ਹਾਂ ਹਾਂ
ਆ ਪੱਠਾਂ ਤਿਆਰ ਕੀਤੀਆਂ ਹੋਈਆਂ ਨੇ। ਠੀਕ ਹੈ। ਤੇ ਇਹਨਾਂ ਦਾ ਮੁੱਲ ਫੋਨ ਤੇ ਹੋਊ ਬਾਈ?
ਹਾਂ ਮੁੱਲ ਫੋਨ ਤੇ ਕਰ ਲਾਂਗੇ ਹਾਂ
ਮੁੱਲ ਫੋਨ ਤੇ ਹੈ।
ਠੀਕ ਹੈ। ਤੇ ਜਿਹੜੇ ਹੁਣ ਗੱਭਣ ਨੇ ਆਪਾਂ ਉਹ ਦਿਖਾ ਦਿੰਦੇ ਆ ਬਈ ਵੀਡੀਓ 'ਚ ਹਨਾ।
ਹਾਂ ਹਾਂ ਗੱਭਣ ਬੱਕਰੀਆਂ
ਬਾਈ ਮੁੱਲ ਫੋਨ ਤੇ ਹੋਊਗਾ ਤੇ ਬਾਕੀ ਤੁਹਾਨੂੰ ਦੱਸ ਦਈਏ ਵੀ ਕੋਈ ਥੋੜੀਆਂ ਜਿਹੀਆਂ ਇਹ ਬੱਕਰੀਆਂ ਜ਼ਿਆਦੇ ਮੁੱਲ ਵਾਲੀਆਂ ਨੇ ਵੀ ਬਾਹਲਾ ਜ਼ਿਆਦੇ ਮੁੱਲ ਵੀ ਨਹੀਂ ਵੀ ਕਦੇ ਕਈ ਡਰ ਜੇ ਹਨਾ ਬੰਦਾ ਵੀ ਉਹ ਹੈਗਾ ਪਰ ਮੁੱਲ ਹੈਗਾ ਇਹਨਾਂ ਦਾ ਹਨਾ।
ਬੱਕਰੀਆਂ ਚੰਗੀਆਂ ਦੇਖ ਮੁੱਲ ਵੀ ਉਹ ਹਿਸਾਬ ਦਾ ਗਾਰੰਟੀ ਵਾਲੀ ਚੀਜ਼ ਹੋਊਗੀ ਇਹ ਨਹੀਂ ਹੈਗਾ ਵੀ ਆਪਾਂ ਬਾਹਰੋਂ ਲਿਆ ਕੇ ਵੇਚੀਆਂ ਜਾਂ ਉਹ ਆ।
ਹਾਂ ਚੀਜ਼ ਦੇ ਹਿਸਾਬ ਨਾਲ।
ਹੂੰ।
ਵੀ ਬੱਕਰੀਆਂ ਲੱਗਦੀਆਂ ਤੋਂ ਲੈ ਕੇ ਸੂਣ ਤਿੱਕਰ ਦੀ ਹਰ ਇੱਕ ਚੀਜ਼ ਦੀ ਡਿਟੇਲ ਦੇ ਦਾਂਗੇ ਆਪਾਂ ਵੀਡੀਓ ਸਾਰੀ।
ਤੁਹਾਡੇ ਲਵੇ ਹੈਗੀ?
ਹਾਂ ਸਭ ਕੁਝ ਹੁੰਦਾ ਬਈ ਡਿਟੇਲ ਸਾਡੇ ਕੋਲੇ ਹਾਂ
ਠੀਕ ਹੈ। ਲੈ ਦੂਜੀਆਂ ਬੱਕਰੀਆਂ ਫੜ ਲਓ। ਲਓ ਵੀ ਆ ਦੋਨੇ ਬੱਕਰੀਆਂ ਗੱਭਣ ਨੇ ਬਈ ਰੰਗ ਸ਼ੇਰ ਆ ਇਹਨਾਂ ਦਾ ਤੇ ਹਾਈਟ ਵਗੈਰਾ ਦੇਖ ਲਓ। ਹੈਵੀ ਬੱਕਰੀਆਂ ਨੇ ਨਾ ਬਈ।
ਹਾਂ
ਹਾਂ।
ਕਿੰਨੇ ਕਿੰਨੇ ਟਾਈਮ ਦੀਆਂ ਗੱਭਣ ਨੇ?
ਆਹ ਤਾਂ ਵੀ ਮਤਲਬ ਦਸ ਕੁ ਦਿਨ ਹੀ ਰਹਿੰਦੇ ਸੁਣਨ ਦੇ।
ਅੱਛਾ ਇਹਦੇ?
ਹਾਂ ਬਈ।
ਠੀਕ ਹੈ 10 ਦਿਨ ਰਹਿ ਗਏ ਹੈ।
ਹਾਂ ਹਾਂ ਬਈ।
ਇਹ ਕਿਹੜੇ ਬੱਕਰੇ ਤੋਂ ਕ੍ਰਾਸ ਆ?
ਇਹ ਸੁਲਤਾਨ ਤੋਂ ਆ ਬਈ।
ਜਿੰਨੀਆਂ ਦਿਖਾਵਾਂਗੇ ਇੱਕ ਬੱਕਰੇ ਦੀ ਕ੍ਰਾਸ ਨੇ ਉਹ ਕਿ ਅਲੱਗ-ਅਲੱਗ ਨੇ?
ਨਹੀਂ ਆਹ ਅਲੱਗ ਤੋਂ ਆ ਬਈ ਦੋਨੇ ਬੱਕਰੀਆਂ ਤੇ ਲੱਗੀ ਹੋਈ ਹੈ ਯਾਰ ਬੱਕਰੀ।
ਨਹੀਂ ਜਿਹੜੀ ਜਿਹੜੇ ਤੋਂ ਹੋਊਗੀ ਬਾਈ ਉਹ ਉਹਦੀ ਦੱਸਾਂਗੇ ਆਪਾਂ
ਅੱਛਾ ਦੋਨਾਂ ਤੋਂ ਲੱਗੀ ਹੋਈ ਆ।
ਇਹ ਲੱਗੀ ਆ ਉਹ ਤੋਂ ਮੰਨ ਲਓ ਸਾਊਦੀ ਤੇ ਉਹ ਤੋਂ।
ਜਿਹੜਾ ਤਪੇ ਵਾਲਾ ਦਾ ਬੱਚ- ਬੱਕਰੇ ਦਾ ਬੱਚਾ
ਕਿਹੜਾ?
ਠੀਕ ਹੈ ਠੀਕ ਹੈ।
ਸਾਊਦੀ ਉਹਦੇ ਤੋਂ ਵੀ ਲੱਗੀ ਹੋਈ ਹੈ ਇਹ
ਹੂੰ ਹੂੰ।
ਤੇ ਉਹ ਤੋਂ ਬਾ- ਨਾ ਬਾਗ ਬਾਗ ਵਾਲੇ ਤੇ ਲੱਗੀ।
ਦੂਜੀ ਡੱਬੂ ਤੋਂ ਲੱਗੀ ਸੀ ਕਿ ਬਾਗ ਵਾਲੇ ਤੋਂ ਵੀ ਲੱਗੀ ਹੋਈ ਹੈ ਦੋਨਾਂ ਚੋਂ ਇਹ ਨਹੀਂ ਪਤਾ ਵੀ ਰਹੀ ਕਿਹੜੇ ਤੋਂ ਲੱਗੀ ਦੋਨਾਂ ਤੋਂ ਹੈ ਹਾਂ ਉਹ
ਬਾਗ ਵਾਲੇ ਤੋਂ ਵੀ ਲੱਗੀ ਹੋਈ ਆ ਇਹ। ਲੱਗੀ ਦੋਨਾਂ ਤੋਂ ਆ।
ਹੁਣ ਗੱਬਣ ਕਨਫਰਮ ਹੋ ਬਈ। ਤੇ ਹਾਂ ਇੱਕ ਥਾਂ 'ਚ ਵੀ ਇਹਦੇ ਮਾ- ਮੰਨ ਲਓ ਦੁੱਧ ਸਹੀ ਆਉਂਦਾ ਉੱਚਾ ਨੀਵਾਂ ਹੈਗਾ ਬਈ।
ਅੱਛਾ ਗੱਭਣ ਦਾ ਕਨਫਰਮ ਹੀ ਨੇ।
ਉਹ ਵੀਡੀਓ 'ਚ ਮਾੜਾ ਦਿਖਾ ਦਿਓ ਨਾ।
ਉੱਚਾ ਨੀਵਾਂ ਤਾਂ ਉਹਦਾ ਹੋ ਜਾਂਦਾ ਲੋਟ ਹੋ ਜੂ ਨਾ ਬਾਕੀ ਕਿੰਨਾ ਕਿੰਨਾ ਟਾਈਮ ਰਹਿ ਗਿਆ ਸੂਣ ਦਾ ਇਹਦਾ ਤੁਸੀਂ ਕਹਿੰਦੇ 10 ਕੁ ਦਿਨ ਰਹਿ ਗਏ ਇਹਦੇ।
ਬਾਕੀ ਅਲਾ ਕੋਲੇ ਆ ਕੇ ਦੇਖ ਲੈ। ਇਹ ਤਾਂ ਦਸ ਕੁ ਦਿਨ ਹੀ ਰਹੀ ਬਈ।
ਇਹਦਾ ਕਿੰਨਾ ਟਾਈਮ
ਇਹ ਬਈ ਮੰਨ ਲਓ ਹਜੇ ਤਿੰਨ ਕੁ ਮਹੀਨੇ ਦੀ ਗੱਭਣ ਹੋਊਗੀ।
ਤਿੰਨ ਕੁ ਮਹੀਨੇ ਦੀ।
ਹਾਂ ਇਹ ਥੋੜੇ ਟਾਈਮ ਦੀ
ਹਾਂ ਬਈ।
ਠੀਕ ਆ ਦੰਦੋਂ ਕਿਵੇਂ ਨੇ?
ਦੰਦੋਂ ਪੂਰੇ ਆ ਬਈ ਇਹ।
ਆਹ ਤਾਂ ਨਹੀਂ ਬਈ ਆਹ ਤਾਂ ਬਈ ਨਵੇਂ ਦੰਦ ਦੀ ਆਹ ਤਾਂ
ਕਾਸੇ ਤਾਂ ਨਹੀਂ ਪਾਏ?
ਦੰਦ ਜਮਾ ਓਕੇ ਖੜੀ ਆ
ਪਾਠੀ ਹੈ ਬਈ। ਇਹ ਤਾਂ ਉਹਨਾਂ ਦੇ ਹਾਣ ਦੇ ਬਈ ਉਹ ਤਾਂ 14 ਪੱਠੇ ਸੀ ਮੇਰੇ ਕੋਲੇ।
ਠੀਕ ਆ।
ਇੱਕ ਸੂਏ 14 ਪੱਠਾਂ ਆਈਆਂ ਸੀ ਇੱਕ ਬੱਕਰਾ ਉਦੋਂ 14 14 ਪੱਠਾਂ ਪਾਲੀਆਂ ਸੀਗੀਆਂ
ਹਾਂ ਕੋ ਵੇਚ ਇੱਕ ਬੱਕਰਾ ਆਇਆ ਸੀ ਬਈ।
14 ਦੇ 14 ਪਾ ਲਈਆਂ।
ਪਹਿਲੇ
ਬਾਕੀ ਤੇ ਮੇਮਣੇ ਆਪਾਂ ਮੰਨ ਲਓ ਰਾਜਸਥਾਨ 'ਚ ਗਏ ਬਹੁਤ ਵਧੀਆ ਗਰੋਥ ਬਹੁਤ ਸੀਗੀ ਤੇ ਵਧੀਆ ਰੇਟ 'ਚ ਵਿਕੇ ਹੈਗੇ ਆ ਬੱਕਰੀ ਦੇ ਵੀ।
ਹੂੰ। ਠੀਕ ਹੈ। ਇਹਦੇ ਹੈ।
ਹਾਂ ਜੀ।
ਤੇ ਬਾਕੀ ਬਈ ਗੱਲ ਬਾਈ ਨਾਲ ਕਰ ਲਿਓ ਫੋਨ ਤੇ ਆਪਾਂ ਨੰਬਰ ਦਵਾਂਗੇ। ਬਾਈ ਨੰਬਰ ਬੋਲਿਓ ਕਿਰਾਂ ਇੱਕ ਵਾਰੀ।
97800 ਬਈ ਪੂਰਾ 10909
ਹੂੰ। ਠੀਕ ਹੈ। ਉਹ ਵੀ ਹੋਰ ਬੱਕਰੀਆਂ ਦਿਖਾਉਂਦੇ ਆ ਬਈ ਜਿਹੜੀਆਂ ਪੱਠਾਂ ਵੀ ਵਿਕਾਊ ਨੇ ਕੁਛ।
ਹਾਂ ਹੈਗੀਆਂ ਬਈ ਇਹਨਾਂ ਦੇ
ਪੱਠਾਂ ਦੇ ਦੇ ਬਈ।
ਠੀਕ ਹੈ ਦਿਖਾਇਓ ਬਈ ਉਹ ਵੀ ਦਿਖਾ ਦਿਓ। ਇਹ ਫਾਈਟ ਪੱਠਾਂ ਨੇ ਸੂਈ ਤਾਂ ਨਹੀਂ ਇਹ?
ਨਹੀਂ ਨਹੀਂ ਇਹ ਤਾਂ ਬਈ ਮੰਨ ਲਾ ਗੱਭਣ ਹੈਗੀ। ਇਹ
ਇਹ ਗੱਭਣ
ਜਾਂ ਗੱਭਣ
ਦੰਦ ਤਾਂ ਪੂਰੇ ਕਰ ਗਈ ਬਈ।
ਹੂੰ, ਦੰਦ ਪੂਰੇ ਆ।
ਕਿਹੜੀ ਪੱਠ ਹੈ?
ਇਹ ਪੱਠਾਂ ਗੱਭਣ ਤਾਂ ਨਹੀਂ ਹੈਗੀਆਂ ਕਿ ਗੱਭਣ?
ਨਹੀਂ ਗੱਭਣ ਹੈ ਬਈ।
ਦੋਨੇ।
ਦੋਨੇ ਗੱਭਣ ਹਾਂ
ਹਾਂ
ਠੀਕ ਕਿੰਨੇ ਕਿੰਨੇ ਟਾਈਮ ਦੀਆਂ ਨੇ ਇਹ?
ਇਹ ਬਾ ਇਕੱਠੀਆਂ ਲੈ ਗਏ ਬਈ ਢਾਈ ਮਹੀਨੇ ਤੋਂ ਟੱਪ ਗਈਆਂ ਗੱਭਣ ਦੀ ਬਈ ਆਪਣੀ ਜ਼ਿੰਮੇਵਾਰੀ ਹੋਊਗੀ।
ਗੱਭਣ ਦੀ ਜ਼ਿੰਮੇਵਾਰੀ ਹੋਊ।
ਹਾਂ।
ਠੀਕ ਆ ਊਂ ਉਮਰ ਕਿੰਨੀ ਹੋ ਗਈ ਇਹਨਾਂ ਦੀ?
ਉਮਰ ਮੰਨ ਲਾ ਆਹ ਦੰਦ ਪੂਰੇ ਕਰ ਗਈ ਬਈ।
ਹਾਂ ਉਹਦਾ ਦੰਦ
ਅੱਛਾ ਇਹ ਚਾਰ ਦੰਦ ਆ।
ਆਹ ਚਾਰ ਦੰਦ ਹੈ ਹਾਂ।
ਠੀਕ ਆ ਕੰਨ ਕੁੰਨ ਦੇਖੋ ਬਈ ਇਹਨਾਂ ਦਾ ਮੂੰਹ ਮੱਥਾ। ਇਹ ਆਪਣੇ ਹੈਗੀਆਂ ਘਰ ਦੀਆਂ ਹਨਾ।
ਹਾਂ ਬਈ।
ਠੀਕ ਆ ਬਈ ਕੰਨਾਂ ਦੀ ਲੈਂਥ ਵੀ ਚੰਗੀ ਆ ਬਾਕੀ ਚੰਗੀਆਂ ਪੱਠਾਂ ਨੇ। ਬਾਕੀ ਬਾਈ ਕਹਿੰਦੇ ਸਾਡਾ ਕੋਈ ਝੂਠ ਵਾਲਾ ਕੰਮ ਹੀ ਨਹੀਂ ਹੈਗਾ ਵੀ ਜਾਂ ਵਪਾਰ ਲੈਣਾ। ਇਹ ਇਹਨਾਂ ਦੇ ਘਰ ਦੀਆਂ ਨੇ ਬਾਈ ਇਹਨਾਂ ਨੇ ਕੁਛ ਬੱਚ- ਅਹ ਵੇਚਣੀਆਂ ਸੀ ਜਿਵੇਂ 50 60 ਬੱਕਰੀਆਂ ਨੇ ਇਹਨਾਂ ਲਵੇ ਉਹਨਾਂ ਦੇ ਵਿੱਚੋਂ ਕੁਛ ਇਹ ਵੇਚਣੀਆਂ ਨੇ। ਤੇ ਬਈ ਇਹ ਵੇਚਣ ਦਾ ਊਂ ਕਾਰਨ ਕੀ ਬਣ ਗਿਆ ਫਿਰ ਐ
ਕਾਰਨ ਬਈ ਹੁਣ ਮੰਨ ਲਓ ਵੀ ਜ਼ਿਆਦਾ ਜਾਨਵਰ ਹੋ ਗਏ ਬਈ ਇੱਕ ਤਾਂ।
ਹੂੰ।
ਤੇ ਸਾਂਭ ਸੰਭਾਲ ਉਨੀ ਕੇਅਰ ਹੁੰਦੀ ਨਹੀਂ ਵੀ ਬਾਹਲੇ ਜਾਨਵਰਾਂ ਦੀ।
ਫਿਰ
ਠੀਕ ਹੈ।
ਹਾਂ।
ਬਾਹਲੇ ਪਾਲਣ ਦੇ ਵਿੱਚ ਨਾ ਦਿੱਕਤ ਬਹੁਤ ਆ ਜਾਂਦੀ ਆ ਹੁਣ ਇੱਧਰ ਭੱਜੇ ਕਿ ਉੱਧਰ ਭੱਜੇ ਫਿਰ
ਹੁਣ ਬੱਕਰੇ ਵੀ ਵੀ ਉਹਨਾਂ ਚੋਂ ਮੰਨ ਲਓ ਵੀ ਉਹ ਤਿੰਨ ਬਰੀਡਰ ਰੱਖੇ ਵੀ ਇੱਕ ਆਪਣਾ ਹੁਣ ਕਾਲਾ ਕਿਵੇਂ ਆ ਬੱਚਾ ਤਿਆਰ ਹੋਈ ਜਾਂਦਾ ਹੈ।
ਹੂੰ।
ਇਹਨਾਂ ਚੋਂ ਜਾਂ ਵੱਡੇ ਬੱਕਰੇ ਚੋਂ ਵੀ ਇੱਕ ਇਹ ਸੇਲ ਕਰਦਾ ਹੈ।
ਅੱਛਾ ਇਹ ਵੀ ਸੇਲ ਹੋ ਜਾਂਦਾ।
ਹਾਂ ਇਹਨਾਂ
ਹਾਂ ਮੁੜ ਕੇ ਉਲਝ ਜਾਂਦੇ ਬਈ ਛੱਡਣ ਵਾਲੇ ਬੱਕਰੀਆਂ ਤੇ ਯਾਰ।
ਬਾਕੀ
ਵੀ ਕਿਹੜਾ ਛੱਡੀਏ।
ਠੀਕ ਹੈ।
ਇਹਨਾਂ ਨੂੰ ਅੱਡੋ ਅੱਡ ਕੱਢ ਕੇ ਪਾਉਣਾ ਪੈਂਦਾ ਮਾਰਾ ਮਰਾਈ ਕਰਦੇ ਆ ਫਿਰ ਭੰਨਾ ਤੋੜੀ ਕਰਦੇ ਆ ਯਾਰ ਕਈ ਵਾਰੀ ਸੱਟ ਫੇਟ ਖਾ ਲੈਂਦਾ ਜਾਨਵਰ ਫੇਰ
ਹੂੰ ਹੂੰ।
ਹੂੰ।
ਔਖਾ ਹੋ ਜਾਂਦਾ। ਬਾਕੀ ਗਾਂ ਸਿਆਲ ਆ ਫਿਰ ਦਿੱਕਤ ਬਹੁਤ ਆਉਂਦੀ ਆ ਸਿਆਲ ਦੇ ਵਿੱਚ।
ਠੀਕ ਹੈ ਸਿਆਲ ਦੇ ਵਿੱਚ।
ਬਾਕੀ ਹੁਣ ਬੱਕਰੀਆਂ ਸੂਣ ਵਾਲੀਆਂ ਬੱਚੇ ਹੋਰ ਆ ਜਾਣਗੇ ਹੁਣ।
ਹੂੰ।
ਉਧਰ ਪੱਠਾਂ ਤਿਆਰ ਹੋ ਜਾਂਦੀਆਂ ਬਈ ਹੁਣ ਅੱਠ ਨੌ ਪੱਠਾਂ ਦੀ ਦੇਖ ਕੇ ਕਿਹੜੀਆਂ ਉਹ ਨਾਲ ਰਲ ਜਾਣੀਆਂ
ਹਾਂ, ਅੱਛਾ।
ਹਾਂ।
ਚੱਲ ਇਹਨਾਂ ਚੋਂ ਕੱਢ ਦਿਆਂ ਵੀ ਬੱਕਰੀਆਂ।
ਠੀਕ ਹੈ।
ਇਹ ਹਾਂ ਇਹ ਮਤਲਬ ਥੋੜੇ ਚਿਰ ਦੇ ਗੱਭਣ। ਉਹ ਆਪਾਂ ਜ਼ਿੰਮੇਵਾਰੀ ਨਾਲ ਦੇ ਦਿਆਂਗੇ ਕਿ ਲੈਣੀ ਹੋਈ ਤਾਂ।
ਇਹ ਇੱਕ ਆ ਬੱਕਰੀ ਐ ਠੀਕ ਹੈ।
ਹਾਂ ਬਈ ਇਹ ਵੀ 2 ਮਹੀਨੇ ਤੋਂ ਘੱਟ ਆ ਹਜੇ ਗੱਭਣ।
ਇਹ ਤੋਂ ਸੂਆ ਲੈ ਲਿਆ ਪਹਿਲਾਂ?
ਇਹ ਤੋਂ ਹਾਂ ਇਹਦੇ ਬੱਚੇ ਆ ਵੀ ਉਹ ਕਿਹੜਾ ਆਪਣੇ ਡੱਬਾ ਨਹੀਂ ਤੁਹਾਨੂੰ ਦਿਖਾਇਆ ਵੀ ਆਪਣੇ ਵੱਡੇ ਬੱਕਰੇ ਦਾ।
ਹਾਂ ਹਾਂ ਹਾਂ।
ਤੇ ਇੱਕ ਉਹ ਵੀ ਕਾਲਾ ਮੱਥੇ 'ਚ ਫੂਲ ਵਾਲਾ ਇਹਦੇ ਆ ਵੀ ਹਾਂ ਪਹਿਲਾਂ ਵਾਲੇ ਸੂਏ ਦੇ।
ਅੱਛਾ, ਉਹ ਇਹਦੇ ਨੇ। ਠੀਕ ਹੈ ਇਹ ਵੀ ਗੱਭਣ ਆ?
ਇਹ ਬਈ 2 ਮਹੀਨੇ ਤੋਂ ਘੱਟ ਹੈਗੀ ਉਹ ਆਪਾਂ ਆਪਣੀ ਗਾਰੰਟੀ ਹੋਊ ਕਿਹੜੇ ਨੂੰ ਦੇਵਾਂਗੇ ਬਾਈ ਨੂੰ।
ਦੋ ਮਿੰਟ। ਗੱਭਣ ਠੀਕ ਹੈ।
ਹਾਂ।
ਲੈ ਹੁਣ ਇਹਨਾਂ ਦਾ ਉਹ ਦਿਖਾਈਏ ਜਿੱਤੋਂ ਇਹ ਕ੍ਰਾਸ ਹੋਈਆਂ ਹੋਈਆਂ ਨੇ ਪੱਠਾਂ ਆ ਬੱਕਰਾ ਦਿਖਾ ਦਿੰਨੇ ਨਾ।
ਹਾਂ ਬੱਕਰੇ ਦਿਖਾ ਦੇਣੇ।
ਆ ਜਾਓ ਬਈ ਤੁਹਾਨੂੰ ਬੱਕਰਾ ਦਿਖਾ ਦਿੰਨੇ ਆ ਵੀ ਜੇ ਤੋਂ ਇਹ ਕ੍ਰਾਸ ਹੋਈਆਂ ਹੋਈਆਂ ਨੇ ਤੁਹਾਨੂੰ ਪਤਾ ਲੱਗ ਜੂ ਰਿਜ਼ਲਟ ਦਾ।
ਇਹ ਤੋਂ ਬਈ ਦੋ ਤਾਂ ਉਹ ਸੂਈਆਂ ਹੋਈਆਂ ਸੀਗੀਆਂ ਬੱਕਰੀਆਂ ਜਿਹੜੀਆਂ ਦਿਖਾਈਆਂ।
ਆ ਜਿਹਦੇ ਆਪਾਂ ਬੱਚੇ ਦਿਖਾਏ ਨੇ।
ਹਾਂ ਉਹ ਦੋਨੇ ਇਸੇ ਤੋਂ ਹੀ ਸੂਈਆਂ ਹੋਈਆਂ ਬੱਕਰੀਆਂ।
ਹਾਂ ਹਾਂ।
ਠੀਕ ਹੈ।
ਤੇ ਦੋ ਬੱਕਰੀਆਂ ਵੀ ਇਹ ਤੋਂ ਲੱਗੀਆਂ ਹੋਈਆਂ ਹੈਗੀਆਂ।
ਦੋ ਇਹ ਤੋਂ ਹੋਰ ਲੱਗੀਆਂ ਹੋਈਆਂ ਨੇ।
ਹਾਂ ਇੱਕ ਤਾਂ ਜਿਹੜੀ ਸੂਣ ਵਾਲੀ ਹੈ ਵੀ ਉਹ ਵੀ ਇਹ ਤੋਂ ਲੱਗੀ ਹੋਈ ਹੈਗੀ।
ਜਿਹੜੀ ਦੇ 10 ਦਿਨ ਰਹਿੰਦੇ ਸੂਣ ਦੇ।
ਹੂੰ ਇਹ ਮਸਤਾਕ ਦੇ ਘਰ ਦਾ ਬੱਚਾ।
ਹਾਂ ਉਹਦੇ ਭੋਲੂ ਦਾ ਡਾਇਰੈਕਟ ਬੱਚਾ
ਇਹ ਮਸਤਾਕ ਦਾ ਇਹ ਭੋਲੂ ਦਾ ਬੱਚਾ ਬਈ ਡਾਇਰੈਕਟ
ਠੀਕ ਹੈ।
ਇਹ।
ਹਾਂ।
ਲਓ ਬਈ ਇਹ ਤੋਂ ਕ੍ਰਾਸ ਨੇ। ਇਹਦੀ ਹਾਈਟ ਕਿੰਨੀ ਆ ਬਈ?
ਇਹ
ਇਹ 44 ਕੁ ਇੰਚ ਹੈਗੀ ਆ ਬਾਈ।
44 ਇੰਚ ਹਾਈਟ ਆ ਤੇ ਬਾਕੀ ਤੁਸੀਂ ਲੈਂਥ ਦੇਖ ਸਕਦੇ ਹੋ ਬਈ ਬਹੁਤ ਵਧੀਆ। ਤੇ ਇਹ ਤੋਂ ਕ੍ਰਾਸ ਨੇ ਉਹ ਬੱਕਰੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ। ਕੁਛ ਇਹ ਤੋਂ ਨੇ ਕੁਛ ਇੱਧਰ ਬੱਚ- ਬੱਕਰੇ ਨੇ ਇਹਨਾਂ ਦੇ ਉਹ ਤੋਂ ਨੇ।
ਹਾਈਟ ਦਾ ਤਾਂ ਬਈ ਥੋੜਾ ਜਿਹਾ ਇੱਕ ਚੱਕਰ ਪੈ ਗਿਆ ਆਪਾਂ ਇਹ 10 11 ਮਹੀਨਿਆਂ ਦਾ ਬੱਚਾ ਛੱਡਤਾ ਸੀਗਾ ਬੱਕਰੀਆਂ ਤੇ।
ਅੱਛਾ ਪਹਿਲਾਂ ਛੱਡਤਾ।
ਬੱਕਰੀਆਂ ਤੇ ਬਾਲੀਆਂ ਤੇ ਛੱਡਤਾ ਆਪਾਂ ਉਹਦਾ ਕਰਕੇ ਹਾਈਟ
ਹਾਂ। ਤੇ ਇਹ ਦੁਬਾਰਾ ਬਈ ਰੁਕਿਆ ਨਹੀਂਗਾ ਮੰਨ ਲਓ ਆਪਣੇ ਲਿਆ ਜੀਵੇ ਜੀਵੇ ਬਹੁਤ ਬੱਕਰੀਆਂ ਲਵਾ ਕੇ ਲੈ ਗਏ ਸੀਗੇ।
ਨਹੀਂ ਤਾਂ ਫਿਰ ਹੋਰ ਹਾਈਟ ਕਰ ਠੀਕ ਹੈ ਠੀਕ ਹੈ।
ਉਹਦਾ ਕਰਕੇ ਥੋੜਾ ਜਿਹਾ ਹੋ ਗਿਆ ਨਹੀਂ ਹੋਰ ਹਾਈਟ ਕਰ ਜਾਣਾ
ਤੇ ਜਿਹੜੀਆਂ ਤੇ ਇੱਕ ਤੁਸੀਂ ਉਹ ਅ, ਸਾਊਦੀ ਤੋਂ ਕਿਹਾ ਨਾ।
ਸਾਊਦੀ? ਸਾਊਦੀ?
ਅੱਛਾ ਇੱਕ ਜਿਹੜੀ ਤੁਸੀਂ ਦੋਨਾਂ ਤੋਂ ਲੱਗੀ ਹੋਈ ਹੈ।
ਇੱਕ ਬੱਕਰੀ ਤਾਂ ਬਈ ਆਹ ਦੋਨਾਂ ਤੋਂ ਲੱਗੀ ਹੋਈ ਹੈ ਕਿਹੜੀ ਸ਼ੇਰੀ ਹੈਗੀ?
ਸ਼ੇਰੀ ਜਿਹੜੇ ਕਹਿੰਦੇ ਸੀ ਵੀ ਪਤਾ ਨਹੀਂ ਇਹ ਤੋਂ ਗੱਭਣਾ ਪਤਾ ਨਹੀਂ ਇਹ ਤੋਂ ਵੀ ਗੱਭਣਾ ਜ਼ਰੂਰ ਆ ਹਨਾ।
ਹਾਂ ਹਾਂ ਗੱਭਣ ਕਨਫਰਮ ਬਈ।
ਕਨਫਰਮ ਆ। ਹੈ ਇਹਨਾਂ ਦੋਨਾਂ ਚੋਂ ਹੀ।
ਇਹ ਨਹੀਂ ਬਈ ਦੋਨਾਂ ਤੋਂ ਲਵਾ ਲਈ ਸੀ ਪਹਿਲਾਂ ਇਹਨੇ ਇਹ ਤੋਂ ਲਵਾ ਲਈ ਸੀਗੀ ਫਿਰ ਇਹ ਤੋਂ ਲਵਾ ਲਈ ਸੀਗੀ।
ਅੱਛਾ ਠੀਕ ਆ ਬੱਕਰੇ ਬਈ ਇਹ ਵੀ ਦੋਨੇ ਚੰਗੇ ਨੇ ਇੱਕ ਮ, ਡਾਕਟਰ ਬਾਗ ਵਾਲੀ ਲਾਈਨ ਦਾ ਆਹਾ ਜਿਹੜਾ ਤਪੇ ਹਾਂ ਉਹਨਾਂ ਦਾ ਨਾ।
ਇਹ ਬਈ ਤਪੇ ਵਾਲਾ ਦਾ ਜਿਹੜਾ ਲਾਲੂ ਬੱਕਰਾ ਹੈਗਾ ਉਹਦਾ ਬੱਚਾ।
ਠੀਕ ਆ ਉਹਦਾ ਡਾਇਰੈਕਟ ਆ ਇਹ ਬੱਚਾ।
ਹਾਂ ਹਾਂ ਉਹਨਾਂ ਦੇ ਘਰੋਂ ਲੈਤਾ ਵੀ ਆਪਾਂ ਇਹ।
ਠੀਕ ਆ ਇਹਨਾਂ ਆ ਬੱਕਰਿਆਂ ਤੋਂ ਬਈ ਕ੍ਰਾਸ ਨੇ ਉਹ ਬੱਕਰੀਆਂ।
ਹਾਂ ਕਿਹੜੀ ਕਾਲੀ ਪਾਠਾ ਵੀ ਇੱਕ ਦਿਖਾਈ ਸੀਗੀ ਉਹ ਆਈ ਤੋਂ ਲੱਗੀ ਹੋਈ।
ਹਾਂ ਉਹ ਕੱਲੀ ਇਹ ਤੋਂ ਲੱਗੀ ਹੋਈ ਆ ਬਾਗ ਵਾਲੇ ਤੋਂ।
ਹਾਂ ਉਹ ਬਾਹਰ ਵਾਲੀ ਤੋਂ। ਬਾਕੀ ਵੀਡੀਓ ਮਿਲ ਜੂ ਵੀ ਕ੍ਰਾਸ ਹੁੰਦੀਆਂ ਸਾਰੀਆਂ ਆਪਣੇ ਕੋਲੇ ਰੱਖੀਆਂ ਹੋਈਆਂ।
ਠੀਕ ਹੈ। ਇਹਨਾਂ ਦੀ ਡਿਟੇਲ ਸਾਰਿਆਂ ਦੀ ਮਿਲ ਜੂ ਬੱਕਰੀਆਂ ਦੀ ਮਿਲ ਜੂ ਬਾਈ ਤੁਹਾਨੂੰ।
ਹਾਂ ਹਾਂ ਬੱਕਰੀਆਂ ਦੀ ਸੂਣ ਵੇਲੇ ਲ- ਲਵਾਉਣੇ ਕਿਤੋਂ ਬਈ ਉਦੋਂ ਸਾਰੇ ਕੁਛ।
ਠੀਕ ਹੈ ਸਾਰਿਆਂ ਦੀ ਵੀਡੀਓ ਬਣਾ ਕੇ ਫੇਰ ਉਹ ਕਰ ਦਿਓ ਹੈਂ।
ਹਾਂ ਵੀਡੀਓ ਰੱਖ ਲੈਣੇ ਬਈ ਯਾਰ।
ਨਹੀਂ ਕੋਲ ਰੱਖਦੇ ਆ, ਆਪਦੇ ਵੀ ਯਾਦ ਰਹਿੰਦਾ ਵੀ ਕਿਹੜੀ ਤਰੀਕ ਨੂੰ ਬਣੀ ਆ ਲਿਖਣ ਲਿਖਣ ਵੇਲੇ ਕਈ ਵਾਰ ਭੁੱਲ ਜਾਂਦੇ ਆ। ਫੋਨ ਦੇ ਵਿੱਚ ਵੀਡੀਓ ਪਈ ਹੋਵੇ ਫਿਰ ਆਪਣੇ ਕੋਲੇ ਪ੍ਰੂਫ ਰਹਿ ਜਾਂਦਾ। ਗਾਂ ਵਾਲੇ ਨੂੰ ਵੀ ਦਿੱਤਾ ਜਾਂਦਾ ਦੇਖੋ ਜਦੋਂ ਆਪਾਂ ਬੱਚਾ ਵੇਚਦੇ ਆ ਬਈ ਪੈਸੇ ਲੈਂਦੇ ਆ ਦੇਖੋ ਕੰਮ ਠੋਕ ਵਜਾ ਕੇ ਕਰਦੇ ਆ ਇਹ ਨਹੀਂ ਹੈਗਾ ਵੀ ਵੀ ਆਪਾਂ ਲੱਲੇ ਭੱਬੇ ਮਾਰੀਏ ਠੀਕ ਹੈ।
ਠੀਕ ਹੈ। ਹੂੰ ਹੂੰ।
ਜਿਹੜੀ ਗੱਲ ਹੋਊਗੀ ਬਾਈ ਪ੍ਰੂਫ ਵਿਦ ਪ੍ਰੂਫ ਦੇਵਾਂਗੇ ਆਪਾਂ।
ਠੀਕ ਹੈ। ਲੈ ਇੱਕ ਵਾਰੀ ਲੋਕੇਸ਼ਨ ਦੁਬਾਰੇ ਦੱਸ ਦਿਓ ਬਾਈ।
ਲੋਕੇਸ਼ਨ ਬਾਈ ਪਿੰਡ ਆਪਣਾ ਮਾੜੀ ਜ਼ਿਲ੍ਹਾ ਬਠਿੰਡਾ ਆਪਣਾ ਤੇ ਮੌੜ ਮੰਡੀ ਦੇ ਨਾਲ ਆ ਬਿਲਕੁਲ ਪਿੰਡ ਆਪਣਾ।
ਹੂੰ। ਠੀਕ ਆ ਬਾਈ।